ਦੇਖੋ, ਪਰਮਾਤਮਾ ਨੇ ਨਹੀਂ ਦੇਖਣਾ। ਮੈਂ ਤੁਹਾਨੂੰ ਸਿੱਧੀ ਜੀ ਗੱਲ ਕਰਦਾ, ਜੇ ਤੁਹਾਨੂੰ ਕਹਿੰਦਾ 100 ਹੱਥ ਰੱਸਾ ਸਿਰੇ ਤੇ ਗੰਢ, ਤੁਹਾਨੂੰ ਗੱਲ ਮੈਂ ਦੱਸਣ ਲੱਗਿਆ।
ਜੀ। ਜੀ ਮਹਾਰਾਜ।
ਪਰਮਾਤਮਾ ਨੂੰ ਕੋਈ ਮਤਲਬ ਨਹੀਂ ਤੁਸੀਂ ਨਹਾਤੇ ਹੋ ਨਹੀਂ ਨਹਾਤੇ।
ਸੱਤ ਵਜੇ।
ਸਿੱਧੀ ਜੀ ਗੱਲ। ਕਹਿੰਦਾ ਨਾ, ਨਹਾ ਕੇ ਰੱਬ ਮਿਲਦਾ ਨਹੀਂ ਮਿਲਦਾ, ਉਹਨੂੰ ਮਤਲਬ ਹੀ ਨਹੀਂ ਕੋਈ।
7 ਵਜੇ।
ਤੁਹਾਡਾ ਮੂੰਹ ਜੂਠਾ ਸੁੱਚਾ, ਉਹਨੂੰ ਕੋਈ ਮਤਲਬ ਨਹੀਂ।
7 ਵਜੇ।
ਤੁਸੀਂ ਚੰਗੇ ਕੱਪੜੇ ਪਾਏ ਜਾਂ ਗੰਦੇ ਪਾਏ, ਉਹਨੂੰ ਕੋਈ ਮਤਲਬ ਨਹੀਂ।
7।
ਉਹਨੂੰ ਸਿਰਫ ਪ੍ਰੇਮ ਤੱਕ।
7।
ਹਾਂ, ਤੁਸੀਂ ਘੱਟ ਨਾਮ ਜਪਿਆ, ਵੱਧ ਜਪਿਆ, ਨਹੀਂ ਵੀ ਜਪਿਆ, ਜੇ ਮਹਾਰਾਜ ਕਿਰਪਾ ਕਰਨ ਤੇ ਆਵੇ ਨਾ, ਜਿਹਨੇ ਨਾਮ ਨਹੀਂ ਜਪਿਆ ਉਹ ਤੇ ਵੀ ਹੋ ਜਾਣੀ।
7 ਵਜੇ।
ਹਾਂ, ਜਿਹੜਾ ਇੱਕ ਪਾਸੇ ਵੱਧ ਜਪਦਾ ਉਹ ਤੇ ਕਰਨੀ ਨਹੀਂ, ਇਹ ਮਹਾਰਾਜ ਦੀ ਮਰਜ਼ੀ ਹੈ।
ਜੀ।
ਹਾਂ, ਜੇ ਬੰਦਾ ਕਹੇ ਨਾ ਵੀ ਮੈਂ ਇਹ ਨਹੀਂ ਕਹਿੰਦਾ ਵੀ ਨਹਾਉਣਾ ਨਹੀਂ ਚਾਹੀਦਾ, ਜ਼ਰੂਰੀ ਹੈ, ਪਰ ਇਹ ਨਹੀਂ ਵੀ ਕਈਆਂ ਨੂੰ ਇਹ ਹੁੰਦਾ ਵੀ ਨਹਾ ਕੇ ਹੀ ਨਾਮ ਜਪਣਾ, ਕੋਈ ਜ਼ਰੂਰੀ ਨਹੀਂ ਹੈ।
ਹਾਂਜੀ। ਹਾਂਜੀ।
ਹਾਂ, ਇਹ ਨਹਾਉਣ ਦਾ ਵੀ ਇੱਕ ਟਾਈਮ ਹੁੰਦਾ, ਕਿਉਂ ਜਿਹੜਾ ਨਾਮ ਜਪਣ ਦਾ ਟਾਈਮ ਹੈ ਉਸ ਟਾਈਮ ਜੇ ਆਪਾਂ ਨਹਾਉਣ ਲੱਗ ਪਏ ਫੇਰ ਉਹ ਨਾਮ ਨਹੀਂ ਬੰਦਾ ਜਪ ਸਕਦਾ।
7।
ਤੇ ਜਿਹੜਾ ਮਨ ਹੈ ਨਾ, ਇਹ ਤਾਂ ਪਹਿਲਾਂ ਹੀ ਕਹਿੰਦਾ ਵੀ ਹਾਂ ਨਹਾਉਣਾ ਪੈਣਾ, ਛੱਡ ਯਾਰ ਕਿਹੜਾ ਨਾਮ ਜਪੇਗਾ।
ਜੀ।
ਉਹ ਰੁਕਾਵਟ ਹੀ ਦੂਰ ਕਰੋ ਜਿਹੜੀ ਨਾਮ ਚ ਆਵੇ।
7 ਵਜੇ।
ਇਹ ਹੈ ਨਾ ਦਿੱਕਤ। ਪਰਮਾਤਮਾ ਦਾ ਹਿਸਾਬ ਹੀ ਵੱਖਰਾ। ਪਰਮਾਤਮਾ ਨੂੰ ਇਹ ਨਹੀਂ ਮਤਲਬ ਵੀ ਤੁਸੀਂ ਸਰਦਾਰ ਹੋ ਜਾਂ ਮੋਨੇ ਹੋ।
7 ਵਜੇ।
ਹਾਂ, ਉਹਨੂੰ ਕੋਈ ਮਤਲਬ ਨਹੀਂ।
ਜੀ।
ਹਾਂ, ਜਦੋਂ ਬੰਦਾ ਬ੍ਰਹਮ ਚ ਜਾਂਦਾ ਤਾਂ ਉੱਥੇ ਸਿਰਫ ਇੱਕ ਪਰਮਾਤਮਾ ਨੂੰ ਪ੍ਰੇਮ ਚਾਹੀਦਾ ਵਾ।
ਜੀ। 7 ਵਜੇ।
ਹਾਂ, ਕਿਰਪਾ ਉਹਨੇ ਹਿੰਦੂ ਤੇ ਵੀ ਕਰ ਦੇਣੀ ਹੈ, ਸਰਦਾਰ ਤੇ ਵੀ ਕਰ ਦੇਣੀ, ਦੋਨਾਂ ਤੇ।
ਜੀ।
ਸਰਦਾਰੀ ਬੰਦੇ ਨੂੰ ਬਣਾ ਕੇ ਰੱਖਣੀ ਚਾਹੀਦੀ ਹੈ, ਪਰ ਇਹ ਨਹੀਂ ਬੰਦੇ ਨੂੰ ਸਰਦਾਰੀ ਦਾ ਹੁਣ ਵੀ ਨਹੀਂ ਮੈਂ ਸਰਦਾਰ ਹਾਂ ਜੀ, ਹਿੰਦੂ ਤੇ ਕਿਰਪਾ ਨਹੀਂ, ਉਹ ਤੇ ਵੀ ਹੋ ਸਕਦਾ।
ਜੀ ਮਹਾਰਾਜ। 7 ਵਜੇ।